ਰਾਜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਮਨ ਭਾਜੀ ਕੋਲ ਭਾਜੀ ਕੁਐਸਚਨ ਸੀਗਾ ਕਿ ਆਪਣੀ ਤੁਹਾਡੇ ਕੋਲ ਤੇ ਡਾਟਾ ਹੋਣਾ ਵੀ ਜਿਹੜੇ ਆ ਆਪਣੇ ਓਨਰ ਆਪਰੇਟਰ ਨੇ, ਜਿਵੇਂ ਇੱਕ ਦੋ ਟਰੱਕਾਂ ਵਾਲੇ, ਚਾਰ ਟਰੱਕਾਂ ਵਾਲੇ, ਇਹਨਾਂ ਦਾ ਕਿੰਨੇ ਕੁ ਪਰਸੈਂਟ ਆਪਣਾ ਕੀ ਨਾਮ ਹੈ ਹੋਲਡ ਹੈਗਾ ਜੀ ਆਪਣੀ ਇੰਡਸਟਰੀ ਦੇ ਵਿੱਚ, ਕੈਲੀਫੋਰਨੀਆ, ਪੂਰੇ ਆਲ ਓਵਰ US ਦੇ ਵਿੱਚ, ਤੇ ਕਿੰਨੇ ਪਰਸੈਂਟ ਇਹਨਾਂ ਦਾ ਸ਼ੇਅਰ ਰਹਿਣਾ ਦੋ ਚਾਰ ਪੰਜ ਟਰੱਕਾਂ ਵਾਲਿਆਂ ਦਾ?
ਭਾਜੀ, ਆਲਮੋਸਟ 90% ਪਲੱਸ ਜਿਹੜੇ ਟਰੱਕਰ ਸੌਰੀ, ਸਾਰੇ US ਚ ਹੈਗੇ ਆ, 90 ਪਲੱਸ ਪਰਸੈਂਟ ਜਿਹੜੇ ਆ ਉਹ ਇੱਕ ਤੋਂ ਚਾਰ ਟਰੱਕ ਵਾਲੇ ਹੈਗੇ ਆ। ਆਪਾਂ ਕਾਫੀ ਵਾਰੀ ਦੱਸ ਚੁੱਕੇ ਆ ਕਿ ਇੱਕ ਤੋਂ ਚਾਰ ਟਰੱਕ ਵਾਲੇ ਜਿਹੜੇ 90% ਹੈਗੇ ਆ।
ਹੁਣ ਭਾਜੀ, 90% ਜਿਨ੍ਹਾਂ ਦਾ ਹੋਲਡ ਹੈਗਾ ਇਸ ਇੰਡਸਟਰੀ ਦੇ ਵਿੱਚ, ਔਰ ਉਸ ਤੋਂ ਬਾਵਜੂਦ ਵੀ ਉਹਨਾਂ ਦੀ ਫਾਈਨੈਂਸ਼ੀਅਲੀ ਪੋਜੀਸ਼ਨ ਇੰਨੀ ਕੁ ਖਰਾਬ ਹੈਗੀ ਇਸ ਟਾਈਮ, ਜਿਨ੍ਹਾਂ ਦੇ ਆਲਰੇਡੀ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੀਆਂ ਪੇਮੈਂਟਾਂ ਟੁੱਟ ਗਈਆਂ, ਫਿਊਲ ਕਾਰਡ ਉਹਨਾਂ ਦੇ ਰਿਫਿਊਜ਼ ਹੋਏ ਪਏ ਨੇ, ਪ੍ਰੋਬਲਮ ਬਹੁਤ ਜ਼ਿਆਦਾ ਚੱਲ ਰਹੀ ਹੈ ਫਾਈਨੈਂਸ਼ੀਅਲ, ਘਰਾਂ ਦੀਆਂ ਪੇਮੈਂਟਾਂ ਵੀ ਮੋਰਗੇਜ ਟੁੱਟੀਆਂ ਹੋਈਆਂ। ਤੇ ਭਾਜੀ, ਹੁਣ ਆਹ ਦੇਖੋ ਜਿਹੜੇ ਇਹਨਾਂ ਦੇ ਲਾਅ ਬਣਾਏ ਹੋਏ ਨੇ, ਹੁਣ ਜਿਵੇਂ ਅਸੀਂ ਇਹ ਕਹਿੰਦੇ ਆ ਕਿ ਪੇ ਰੋਲ ਕਰਨਾ, ਕਈ ਲੋਕੀ ਹੁਣ 50% ਪੇ ਰੋਲ ਕਰਦੇ ਨੇ, 50% ਦਾ W2 ਦਿੰਦੇ ਨੇ, 50% ਉਹਦਾ ਪ੍ਰੀ ਪਰਡੀਮ ਕਰਕੇ ਪਾਈ ਜਾਂਦੇ ਆ। ਜਿਵੇਂ ਕਹਿ ਲਓ ਕਿ ਅੱਧਾ ਕੈਸ਼ ਦਿੱਤਾ, ਅੱਧਾ ਉਹ ਦੇਈ ਜਾ ਰਹੇ ਨੇ। ਅੱਛਾ, ਜੇ ਹੁਣ ਵਰਕਰ ਕੌਮ ਲੈਂਦੇ, ਜਿੰਨਾ ਇਹ ਸਾਰੇ ਜੇ ਐਕਸਪੈਂਸਿਵ ਜੇ ਅਗਰ ਹੋਲਡ ਕਰਦਾ ਇੱਕ ਬੰਦਾ, ਜੇ ਉਹਦੇ ਕੋਲ ਤਿੰਨ ਟਰੱਕ ਨੇ, ਉਹਨੂੰ ਤੇ ਜਾ ਕੇ $2.5 ਵੀ ਮੀਲ ਮੇਰੇ ਹਿਸਾਬ ਨਾਲ ਵਾਰਾ ਨਹੀਂ ਖਾਂਦਾ। ਕੀ ਕਹਿਣਾ ਚਾਹੋਗੇ ਇਸ ਤੇ?
ਬਿਲਕੁਲ ਜੀ, ਮੈਂ 100% ਤੁਹਾਡੇ ਨਾਲ ਐਗਰੀ ਕਰਦਾ। ਇਸੇ ਕਰਕੇ ਕਹਿੰਦੇ ਆ ਵੀ trucking ਇੰਡਸਟਰੀ ਦੇ ਵਿੱਚ ਆਉਣ ਤੋਂ ਪਹਿਲਾਂ ਜਿੰਨੇ ਵੀ ਸਾਡੇ ਓਨਰ ਆਪਰੇਟਰ ਆ, ਜਿੰਨੇ ਵੀ ਸਾਡੇ ਸਮਾਲ ਕੈਰੀਅਰ ਹੈਗੇ ਆ, ਉਹਨਾਂ ਨੂੰ ਕੋਈ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਜਾਂ ਕੋਈ ਐਜੂਕੇਸ਼ਨ ਅਵੇਲੇਬਲ ਨਹੀਂ ਹੈਗੀ ਕਿ trucking ਇੰਡਸਟਰੀ ਦੇ ਵਿੱਚ ਹੈ ਕੀ ਆ। ਜਦੋਂ trucking ਇੰਡਸਟਰੀ ਦੇ ਵਿੱਚ ਆਉਣਾ ਆ, ਉਦੋਂ ਸਾਰੀਆਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਉਹਨਾਂ ਨੂੰ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਪੇਰੋਲ ਆ ਬਣਾਉਣਾ ਆ। ਸ਼ੁਰੂ ਤੋਂ ਜਦੋਂ ਉਹ ਕੰਮ ਆਪਾਂ ਕੀਤਾ ਹੀ ਨਹੀਂ, ਜਿੱਦਣ ਆਪਾਂ ਓਨਰ ਆਪਰੇਟਰ ਬਣਦੇ ਆ, ਉਦੋਂ ਕਦੀ ਆਪਣਾ ਆਪਾਂ ਪੇਰੋਲ ਨਹੀਂ ਕਰਦੇ, ਕਦੀ ਵੀ ਆਪਾਂ ਪ੍ਰੋਪਰ ਢੰਗ ਦੇ ਨਾਲ ਸਾਰਾ ਕੰਮ ਨਹੀਂ ਕਰਦੇ। ਜਦੋਂ ਦੂਜਾ ਟਰੱਕ ਪੈਂਦਾ, ਉਦੋਂ ਫਿਰ ਅਸੀਂ ਉਸੇ ਹੀ ਚਾਲੇ ਚੱਲਦੇ ਰਹਿੰਦੇ ਆ। ਸੋ ਇਸ ਕਰਕੇ ਜਿਹੜਾ trucking ਇੰਡਸਟਰੀ ਦੇ ਵਿੱਚ ਜਿਹੜੀ ਮਾਰ ਪੈ ਰਹੀ ਆ, ਜਿਹੜੀ ਇੱਕ ਤੋਂ ਚਾਰ ਟਰੱਕ ਵਾਲਿਆਂ ਨੂੰ ਮਾਰ ਪੈ ਰਹੀ ਆ, ਉਹ ਇਸ ਗੱਲ ਕਰਕੇ ਪੈ ਰਹੀ ਆ ਕਿ they are not fully educated before they come to the industry. Industry 'ਚ ਆਉਣ ਤੋਂ ਪਹਿਲਾਂ ਉਹਨਾਂ ਨੂੰ ਬਿਲਕੁਲ ਨਹੀਂ ਪਤਾ ਹੁੰਦਾ ਕਿ ਉਹ ਕਿੱਥੇ ਜਾ ਰਹੇ ਆ। ਤੁਸੀਂ ਅੱਜ ਦੀ ਤਰੀਕ ਦੇ ਵਿੱਚ ਕਿਸੇ ਓਨਰ ਆਪਰੇਟਰ ਨੂੰ ਖੜਾ ਕਰਕੇ ਪੁੱਛ ਲਓ, ਤੁਹਾਨੂੰ ਮੈਂ 90% ਦੇ ਤਕਰੀਬਨ 90% ਦੇ ਕਰੀਬ ਜਿਹੜੇ ਓਨਰ ਆਪਰੇਟਰ ਕਹਿਣਗੇ ਕਿ ਮੈਨੂੰ ਤਨਖਾਹ ਬਚ ਜਾਂਦੀ ਆ। ਠੀਕ ਆ? ਸੋ ਉਹ ਕੀ ਆ, ਤੁਸੀਂ ਬਿਜ਼ਨਸ ਵਾਲੇ ਤਾਂ ਹੈ ਹੀ ਨਹੀਂ ਫਿਰ, ਠੀਕ ਹੈ ਨਾ? ਸੋ ਜੇ ਅਸੀਂ ਕਹੀਏ ਨਾ ਕਿ 90% ਇਸ ਪਾਸੇ ਹੈਗੇ ਆ ਔਰ 90% ਕੋ 90% ਘੋੜੇ ਆ ਔਰ 90% ਆਪਣੀ ਆਪਣੀ ਡਾਇਰੈਕਸ਼ਨ 'ਚ ਘੋੜੇ ਭਜਾ ਰਹੇ ਆ, ਉਹ ਕਿਸੇ ਦੀ ਦੂਸਰੇ ਦੀ ਗੱਲ ਸੁਣ ਕੇ ਰਾਜੀ ਨਹੀਂ ਔਰ ਨਾ ਹੀ ਕੋਈ ਐਜੂਕੇਸ਼ਨ ਲੈ ਕੇ ਰਾਜੀ ਆ, ਨਾ ਹੀ ਕੋਈ ਕੰਮ ਢੰਗ ਨਾਲ ਕਰਕੇ ਰਾਜੀ ਆ। ਸੋ ਇਸ ਕਰਕੇ ਜਿਹੜੀ 100% ਪ੍ਰੋਬਲਮ ਆ, ਉਹ ਉਹਨਾਂ ਦੀ ਆਪਣੀ ਓ ਆ, ਕਿਸੇ ਦੀ ਪ੍ਰੋਬਲਮ ਨਹੀਂ ਗੀ। ਕੋਈ ਬਿਜ਼ਨਸ ਆ, ਕੋਈ ਬਿਜ਼ਨਸ ਤੁਸੀਂ ਕਰਨਾ, ਜਿੰਨੀ ਦੇਰ ਤੱਕ ਤੁਹਾਨੂੰ ਬਿਜ਼ਨਸ ਦੇ ਪੂਰੇ ਰੂਲ ਐਂਡ ਰੈਗੂਲੇਸ਼ਨਸ ਨਹੀਂ ਪਤਾ, ਜਿੰਨੀ ਦੇਰ ਤੱਕ ਤੁਹਾਨੂੰ ਬਿਜ਼ਨਸ ਦੀ ਪੂਰੀ ਕਾਸਟ ਨਹੀਂ ਪਤਾ, ਜਿੰਨੀ ਦੇਰ ਤੱਕ ਤੁਹਾਨੂੰ ਬਿਜ਼ਨਸ ਦੇ ਤੁਸੀਂ ਢੰਗ ਤਰੀਕੇ ਪੂਰੇ ਨਹੀਂ ਅਪਣਾਉਂਦੇ, ਉਨੀ ਦੇਰ ਤੱਕ ਬਿਜ਼ਨਸ 'ਚ ਕਾਮਯਾਬ ਨਹੀਂ ਹੋ ਸਕਦੇ।
ਇਨਸ ਐਂਡ ਆਊਟ ਹੋਣੇ ਪਤਾ ਹੋਣੇ ਚਾਹੀਦੇ ਆ। ਜੀ,
ਉਹ ਭਾਜੀ, ਹੁਣ ਰੀਜ਼ਨ ਤੇ ਕਈ ਹੈਗੇ ਨੇ। ਹੁਣ 1099 ਵੀ ਇਹਨਾਂ ਨੇ ਹੁਣ ਜਿਹੜੇ ਕੁਝ ਟਾਈਮ ਤੋਂ ਇਹਨਾਂ ਨੇ ਬੰਦ ਕੀਤਾ ਜਾਂ AB5।
ਕੁਛ ਟਾਈਮ ਤੋਂ ਨਹੀਂ, ਸ਼ੁਰੂ ਤੋਂ ਹੀ ਬੰਦ ਆ ਜੀ ਉਹ।
ਭਾਜੀ, 1099 ਕਦੀ ਵੀ ਨਹੀਂ ਸੀ ਦੇ ਸਕਦੇ।
ਉਹ 1099 ਸ਼ੁਰੂ ਤੋਂ ਹੀ ਬੰਦ ਆ, ਕੋਈ ਚੀਜ਼ ਹੀ ਨਹੀਂ ਸੀ ਉਹ।
ਅੱਛਾ,
1099 ਕਦੀ ਵੀ ਨਹੀਂ ਸੀ ਦੇ ਸਕਦੇ।
ਡਰਾਈਵਰ ਨੂੰ ਕਦੀ ਨਾ ਦਿੱਤਾ ਜਾ ਸਕਦਾ ਸੀ, ਨਾ ਹੁਣ ਦੇ ਸਕਦੇ, ਨਾ ਪਹਿਲੋਂ ਦੇ ਸਕਦੇ ਸੀਗੇ।
ਮੈਂ ਤੇ 2017 ਤੋਂ ਦੇਖ ਰਿਹਾ, ਉਹ ਤੋਂ 1099 ਹੀ ਚਲਾਈ ਜਾ ਰਹੇ ਨੇ ਉਹਨਾਂ ਨੇ ਤੇ W2।
ਤੇ ਫਿਰ ਗਲਤ ਆ ਨਾ। ਹੁਣ ਇਹ ਥੋੜੀ ਵੀ ਜੇ ਹੁਣ ਗਲਤ ਚੱਲ ਰਹੇ ਆ ਤੇ ਜਿਹੜੇ ਠੀਕ ਚੱਲ ਰਹੇ ਉਹ ਤੇ ਫਿਰ ਰੋਣਗੇ ਹੀ ਨਾ।
ਹਾਂ,
ਉਹ ਕਿਉਂ ਕਹਿਣਗੇ ਵੀ ਅਸੀਂ ਕਿਉਂ ਚੱਲੀਏ?
ਤੇ ਉਹੀ ਗੱਲ ਹੈ ਭਾਜੀ, ਉਹ ਤੇ ਹੁਣ ਤਾਈ ਕਰਕੇ ਤੇ ਇਸ ਕਰਕੇ ਉਹ ਆਪਣਾ ਲੋਡਾਂ ਦੇ ਉਹ ਰੇਟ ਦੀ ਡਿਮਾਂਡ ਹੀ ਨਹੀਂ ਕਰਦੇ। ਉਹ ਕਹਿੰਦੇ ਠੀਕ ਹੈ, ਕਿੰਨੇ ਦਾ ਲੋਡ ਆ, ਦੋ ਦੋ ਪਰ 2 ਡਾਲਰ ਮਿਲ ਜਾਏ, 1 ਡਾਲਰ ਉਹ ਲਈ ਜਾਂਦੇ ਸੀ।
ਨਹੀਂ, ਦੇਖੋ ਜੀ, ਜੇ ਦੇਖੋ ਰਾਜ ਜੀ, ਜਿਹੜੀ ਮੁੱਕ ਦੀ ਗੱਲ ਇਹ ਆ, ਜੇ ਕੋਈ ਗਲਤ ਬਿਜ਼ਨਸ ਪ੍ਰੈਕਟਿਸਿਸ ਕਰ ਰਿਹਾ, ਉਹਨੂੰ ਵਧਾਵਾ ਨਹੀਂ ਦੇਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਵੀ ਇਹ ਰੂਲ ਚੇਂਜ ਹੋਣੇ ਚਾਹੀਦੇ, ਉਸੇ ਲਈ ਤੁਹਾਨੂੰ ਗੱਲ ਕਰਨੀ ਚਾਹੀਦੀ। ਇੱਥੇ ਆ ਕੇ ਕਹੋ ਵੀ ਨਹੀਂ, ਸਾਨੂੰ ਗਲਤ ਕੰਮ ਕਰਨ ਦਿਓ, ਉਹ ਗਲਤ ਆ। ਤੁਸੀਂ ਗਲਤ ਕੰਮ ਨੂੰ ਵਧਾਵਾ ਦਿਓ, ਤੁਸੀਂ ਕਹੋ ਵੀ ਨਹੀਂ, ਗਲਤ ਕੰਮ ਚੱਲਦਾ ਰਹਿਣ ਦਿਓ, ਵੀ ਸਾਡਾ ਇਹਦੇ ਨਾਲ ਸੈੱਟ ਸੀਗਾ ਵੀ ਇਹਦੇ ਵਿੱਚ ਅਸੀਂ tax ਘੱਟ ਦਈਏ ਤੇ ਦੂਜੇ ਪਾਸੇ ਜਿਹੜਾ ਆ ਉਹ ਸਾਨੂੰ ਫਾਇਦਾ ਹੋਵੇ, ਇਦਾਂ ਨਹੀਂ ਹੈ। ਜਿਹੜੇ ਠੀਕ ਚੱਲਦੇ ਫਿਰ ਉਹ ਤਾਂ ਹੀ ਤਾਂ ਰੋਂਦੇ ਆ ਨਾ, ਫਿਰ ਤਾਂ ਹੀ ਉਹ ਕਹਿੰਦੇ ਵੀ ਅਸੀਂ ਕਾਹਤੇ ਫਿਰ ਕਰੀਏ। ਫਿਰ ਉਹ ਇਸ ਲਈ ਇਹ ਆਪ ਹੀ ਕਲੀਨ ਅਪ ਕਰਨਾ ਪੈਣਾ। ਸੋ ਜਿਹੜੀ ਚੀਜ਼ ਗਲਤ ਆ, ਉਹਨੂੰ ਗਲਤ ਹੀ ਰਹਿਣ ਦੇਣਾ ਚਾਹੀਦਾ ਹੈ। ਜੀ ਜੀ ਰਮਨ ਜੀ।
ਜੀ ਬਿਲਕੁਲ, ਇਹ ਚੀਜ਼ਾਂ ਦੇਖੋ, ਇਹੋ ਹੀ ਚੀਜ਼ਾਂ ਤੇ ਅਸੀਂ ਸਰਾਸਰ ਜ਼ੋਰ ਦਿੰਦੇ ਆ ਕਿ ਸਾਨੂੰ ਜਿਹੜਾ ਸਾਡਾ ਰੋਜ਼ ਦਾ ਕੰਮ ਹੈਗਾ, ਜਿਹੜਾ ਸਾਡਾ ਜਿਹੜਾ ਬਿਜ਼ਨਸ ਹੈਗਾ, ਬਿਜ਼ਨਸ ਨੂੰ ਬਿਜ਼ਨਸ ਦੇ ਢੰਗ ਨਾਲ ਅਸੀਂ ਚਲਾਉਣ ਦਾ ਸੋਚਿਆ ਹੀ ਨਹੀਂ। ਅਸੀਂ ਇਹ ਸੋਚਿਆ ਕਿ 1099 ਦੇ ਸਕਦੇ ਹਾਂ। ਅਸੀਂ ਜਦੋਂ ਕਹਿੰਦੇ ਕਿ 1099 ਨੈਵਰ, ਅੱਜ ਤੱਕ ਕਦੀ ਵੀ ਡਰਾਈਵਰ ਨੂੰ 1099 ਦੇ ਹੀ ਨਹੀਂ ਸੀ ਸਕਦੇ, ਠੀਕ ਹੈ ਨਾ? ਅੱਜ ਵੀ ਸਾਡੇ ਬੰਦੇ ਦੇਈ ਜਾਂਦੇ ਆ, ਅੱਜ ਵੀ ਕਰੀਏ। ਹੁਣ ਜੇ ਤੁਸੀਂ ਗਲਤ ਕੰਮ ਨੂੰ ਗਲਤ ਕਹਿ ਕੇ ਕਰੀ ਜਾਓਗੇ, ਕਰੀ ਜਾਓਗੇ, ਉਹਦੇ ਨਾਲ ਉਹ ਠੀਕ ਨਹੀਂ ਹੋ ਜਾਂਦਾ। ਉਹ ਗਲਤ ਨੇ ਗਲਤ ਹੀ ਰਹਿਣਾ ਆ।
ਜੀ
ਸੋ ਜਿਹੜੇ ਬਿਜ਼ਨਸ ਦੇ ਐਕਸਪੈਂਸ ਹੈਗੇ ਆ, ਜੋ ਬਿਜ਼ਨਸ ਦੀਆਂ ਮਿਨੀਮਮ ਰਿਕੁਆਇਰਮੈਂਟਸ ਹੈਗੀਆਂ ਆ, ਉਹ ਤਾਂ ਅਸੀਂ ਕਦੀ ਵੀ ਨਹੀਂ ਪੂਰੀਆਂ ਕੀਤੀਆਂ। ਸੋ ਅਸੀਂ ਜੇ ਉਹਨਾਂ ਨੂੰ ਪੂਰੀਆਂ ਹੀ ਨਹੀਂ ਕਰਦੇ ਤੇ ਅਸੀਂ ਕਿਸੇ ਕਿਸੇ ਕੋਲ ਜਾ ਕੇ ਕੀ ਰੋਈਏ, ਕੀ ਆਪਣਾ ਦੁੱਖੜਾ ਦੱਸੀਏ? ਅਗਲਾ ਕਹਿੰਦਾ ਤੂੰ ਆਪ ਗਲਤ ਕੰਮ ਕਰਨ ਡਿਆ, ਮੈਂ ਤੈਨੂੰ ਕੀ ਠੀਕ ਕਰਾਂ ਯਾਰ, you know. So don't do that. ਜੇ ਤੁਹਾਨੂੰ ਲੱਗਦਾ ਆ ਕਿ ਤੁਸੀਂ ਪਹਿਲਾਂ ਸਾਰੀ ਐਜੂਕੇਸ਼ਨ ਇਸ ਮਾਮਲੇ 'ਚ ਲਓ, ਪਹਿਲਾਂ ਸਾਰੇ ਖਰਚੇ ਚੱਕੋ, ਦੇਖੋ। ਮੇਰੇ ਕੋਲ ਅੱਜ ਵੀ ਬਹੁਤ ਐਸੇ ਬੰਦੇ ਆ, ਅਸੀਂ ਡਰੱਗ ਟੈਸਟਿੰਗ ਬਿਜ਼ਨਸ ਹੈਗੇ ਆ, ਬਹੁਤ ਐਸੇ ਬੰਦੇ ਆਉਂਦੇ ਆ ਜਿਹੜੇ ਨਵੀਂ ਕੰਪਨੀ ਖੋਲ੍ਹਦੇ ਆ, ਉਹਨਾਂ ਨੂੰ ਬਿਠਾ ਕੇ ਜੇ ਚਾਰ ਗੱਲਾਂ ਪੁੱਛੀ ਦੀਆਂ ਨਾ ਤੇ ਹੈਰਾਨੀ ਹੁੰਦੀ ਆ ਕਿ ਭਾਈ ਤੁਸੀਂ are you coming to trucking industry, you don't even know how to do initials. ਤੁਹਾਨੂੰ ਇਨੀਸ਼ੀਅਲ ਨਹੀਂ ਕਰਨੇ ਆਉਂਦੇ, ਤੁਹਾਨੂੰ ਪਤਾ ਹੀ ਨਹੀਂਗਾ ਕਿ ਕਿਹੜੇ ਕਿਹੜੇ ਤੁਹਾਡੇ ਪਰਮਿਟਸ ਆ, ਕਿਹੜੇ ਕਿਹੜੇ ਤੁਹਾਡੀਆਂ ਕੀ ਕੀ ਚੀਜ਼ਾਂ ਤੁਹਾਨੂੰ ਚਾਹੀਦੀਆਂ, ਕਿਹੜੇ taxes ਆ, ਇਫਟੇ ਦਾ ਨਹੀਂ ਪਤਾ ਕਿਸੇ ਨੂੰ, ਕਿਸੇ ਨੂੰ ਕੋਈ ਨਹੀਂ ਪਤਾ ਕਿਸੇ। ਤੇ ਫਿਰ ਉਹਨੂੰ ਤੁਸੀਂ ਕੀ ਕਹਿੰਦੇ ਆ? ਜਦੋਂ ਉਹ ਬੰਦਾ ਆਊਗਾ trucking 'ਚ, ਉਹਨੇ ਤਾਂ ਫਿਰ ਘੋੜਾ ਆਪਣੀ ਦੌੜ ਨਾਲ ਭਜਾਉਣਾ ਨਾ, ਆਪਣੀ ਹਿਸਾਬ ਨਾਲ ਭਜਾਉਣਾ, ਆਪਣੇ ਤਰੀਕੇ ਨਾਲ ਭਜਾਉਣਾ ਹੈ। ਜਿੱਦਾਂ ਦਾ ਕਹਿੰਦੇ ਆ, ਜਿੱਦਾਂ ਦਾ ਦਾਦਾ ਕਰਦਾ ਸੀ, ਬਾਪੂ ਕਰਦਾ ਸੀ, ਉਦਾਂ ਦਾ ਪੁੱਤ ਕਰੀ ਜਾਂਦਾ। ਸੋ ਇਦਾਂ ਹੀ ਆ, ਜਿੱਦਾਂ ਪਹਿਲਾਂ ਗਲਤ ਕਰਦੇ ਸੀ ਉਦਾਂ ਦੂਜਾ ਕਰਨ ਲੱਗ ਪਿਆ, ਉਦਾਂ ਤੀਜੀ ਪੀੜ੍ਹੀ, ਸਾਰੇ ਹੀ ਗਲਤ ਤੇ ਹੀ ਤੁਰੇ ਜਾਂਦੇ ਆ। ਸੋ ਗਲਤ ਜੇ ਤਿੰਨ ਪੀੜ੍ਹੀਆਂ ਵੀ ਗਲਤ ਕਰ ਰਹੀਆਂ ਤਾਂ ਗਲਤ ਹੀ ਰਹਿਣਾ ਆ, ਉਹ ਠੀਕ ਨਹੀਂ ਹੋ ਜਾਣਾ।
ਜੀ ਜੀ, ਮਿਹਰਬਾਨੀ।